ਫਿਲਮ Udta Punjab ਦੇ ਵਿੱਚੋਂ Punjab ਕਨੈਕਸ਼ਨ ਹਟਾਉਣ ਦੇ ਸੈਂਸਰ ਬੋਰਡ ਦੇ ਫੈਸਲੇ ਨੂੰ ਆਮ ਆਦਮੀ ਪਾਰਟੀ ਨੇ ਗਲਤ ਠਹਿਰਾਇਆ ਹੈ। ਆਮ ਆਦਮੀ ਪਾਰਟੀ ਦੀ Punjab ਇਕਾਈ ਦਾ ਕਹਿਣਾ ਹੈ ਕਿ ਸੈਂਸਰ ਬੋਰਡ ਦਾ ਇਹ ਫੈਸਲਾ ਰਾਜਨੀਤੀ ਤੋਂ ਪ੍ਰੇਰਿਤ ਹੈ। ਇਸ ਫਿਲਮ ਦੇ ਵਿੱਚ Punjab ਦੀ ਸੱਚਾਈ ਦਿਖਾਈ ਗਈ ਹੈ ਅਤੇ ਇਸ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ।
Punjab ਦਾ ਜਿਹੜਾ ਸਭ ਤੋਂ ਵੱਡਾ ਦੁੱਖ ਹੈਗਾ ਉਹ ਡਰੱਗਸ ਆ, ਤੇ ਉਹ ਜਿਹੜੀ ਸੱਚਾਈ ਹੈਗੀ ਆ, Udta Punjab ਫਿਲਮ ਉਸ ਨੂੰ ਦਿਖਾ ਰਹੀ ਹੈ, ਦਿਖਾਉਣਾ ਚਾਹੁੰਦੀ ਆ। ਪਰ ਬਿਲਕੁਲ ਇਹ ਬਾਦਲ ਸਰਕਾਰ ਇੱਕ ਸ਼ਡਯੰਤਰ ਦੇ ਤਹਿਤ ਹਰ ਉਸ ਆਵਾਜ਼ ਨੂੰ ਇਹ ਬੰਦ ਕਰਨੀ ਚਾਹੁੰਦੇ ਆ ਜਿਹੜੀ ਸੱਚ ਬੋਲਦੀ ਹੈਗੀ ਆ, ਕਿਉਂਕਿ they are responsible for all this.
ਕੁਝ ਲੋਕ ਕਹਿ ਰਹੇ
Punjab ਦਾ ਤਾਂ ਨਾਂ ਵਿੱਚ ਜ਼ਰੂਰੀ ਰਹਿਣਾ ਚਾਹੀਦਾ ਕਿ ਜੋ Punjab 'ਚ ਹੋ ਰਿਹਾ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ। ਮੈਂ ਤਾਂ ਇਹ ਸਮਝਦਾ ਵੀ ਜਿਹੜੀਆਂ ਆਬਜੈਕਸ਼ਨੇਬਲ ਚੀਜ਼ਾਂ ਨੇ ਉਹ ਕੱਟ ਦੇਣੀਆਂ ਚਾਹੀਦੀਆਂ, ਪਰ ਪਿਕਚਰ ਜਿਹੜੀ ਆ ਐਟ ਐਨੀ ਕਾਸਟ ਰਿਲੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਕਲਾਕਾਰ ਨੇ ਬੜੀ ਇੱਥੇ ਮਿਹਨਤ ਕੀਤੀ ਹੈ ਔਰ ਜੋ ਮਹਿਸੂਸ ਕੀਤਾ Punjab ਬਾਰੇ ਉਹੀ ਉਹਨੇ 'ਚ ਦਰਸਾਇਆ।